ਆਹ ਗਮਲਾ ਚੁੱਕ ਕੇ ਉੱਪਰ ਕੰਧ ਦੇ ਉੱਤੇ ਰੱਖਤਾ ਤੇ ਆਪ ਅੰਦਰ ਵੜ ਗਏ ਨੇ। ਹੱਥ ਵਿੱਚ ਪੇਚਕਸ ਸੀ ਵੱਡਾ ਸਾਰਾ, ਉਹ ਵੀ ਉਹਦਾ ਇੱਥੇ ਹੀ ਰਹਿ ਗਿਆ।
ਕੰਧ ਨੂੰ ਟੱਪ ਕੇ ਤੇ ਅੰਦਰ ਵੜੇ ਨੇ ਮਿੰਟੋ ਮਿੰਟੀ। ਅੱਗੋਂ ਕੋਈ ਨਹੀਂ ਪਤਾ ਲੱਗਾ ਕਿ ਤੇ ਲੋਕ ਤਰੋੜੇ ਨੇ ਕੀ ਕੀਤਾ, ਕੀ ਨਹੀਂ ਕੀਤਾ।
ਕੈਮਰਾ ਬੰਦ ਕਰ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਲੋਕ ਮਸਲੇ ਚੱਕਦਾ ਤੇ ਅੱਜ ਵੀ ਇੱਕ ਲੋਕ ਮਸਲਾ ਤਾਂ ਨਹੀਂ ਕਹਿ ਸਕਦੇ ਕਿ ਵੀ ਜਿਹੜਾ ਇਹ ਪਰਿਵਾਰ ਹੈ ਭਿੰਡਰ ਕਲੋਨੀ ਦੇ ਵਿੱਚ, ਇਹਨਾਂ ਦਾ ਨੁਕਸਾਨ ਹੋਇਆ ਹੈ। 5 ਤੋਂ 6 ਤੋਲੇ, 6-7 ਤੋਲੇ ਸੋਨਾ ਦੱਸਦੇ ਨੇ ਤੇ 20,000 ਰੁਪਏ ਕੈਸ਼ ਦੱਸਦੇ ਨੇ ਤੇ ਘਰ ਦੇ ਵਿੱਚ ਚੋਰਾਂ ਨੇ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਸਾਡੇ ਨਾਲ ਵੀਰ ਖੜੇ ਨੇ ਤੇ ਮਾਤਾ ਜੀ ਵੀ ਖੜੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਵੀ ਜਿਹੜੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹਨਾਂ ਦੇ ਮੂੰਹ ਲਪੇਟੇ ਹੋਏ ਸਨ ਤੇ ਨਾਲ ਹੀ ਕੈਮਰੇ ਵੀ ਲੱਗੇ ਹੋਏ ਨੇ, ਉੱਥੋਂ ਵੀ ਭਾਲ ਕੀਤੀ ਤੇ ਪਤਾ ਇਹੀ ਲੱਗ ਰਿਹਾ ਕਿ ਵੀ ਉਹਨਾਂ ਦੇ ਮੂੰਹ ਲਪੇਟੇ ਹੋਏ ਨੇ। ਤੇ ਮੰਗ ਇਹੀ ਹੈ ਕਿ ਵੀ ਇੱਕ ਤਾਂ ਉਹਨਾਂ ਦੇ ਜਿਹੜੀ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇੱਕ ਤਾਂ ਉਹਨਾਂ ਦਾ ਕਹਿਣਾ ਹੈ ਕਿ ਵੀ ਇੱਧਰ ਪੁਲਿਸ ਪ੍ਰਸ਼ਾਸਨ ਦੀ ਗਸ਼ਤ ਵਧਾਈ ਜਾਵੇ, ਜਿਹੜਾ ਕਿ ਵੀ ਕਿਸੇ ਨਾ ਕਿਸੇ ਪਾਸੇ ਸੋਸ਼ਲ ਮੀਡੀਆ ਅਖਬਾਰਾਂ ਰਾਹੀਂ ਸਵੇਰੇ ਹੀ ਪਤਾ ਲੱਗਦਾ ਹੈ ਕਿ ਵੀ ਅੱਜ ਫਲਾਣੀ ਥਾਂ ਤੇ ਜਾਂ ਉੱਥੇ ਜਾਂ ਇੱਥੇ ਚੋਰਾਂ ਨੇ ਵਾਰਦਾਤ ਨੂੰ ਬੇਖੌਫ ਹੋ ਕੇ ਅੰਜਾਮ ਦਿੱਤਾ ਗਿਆ। ਤੇ ਜਿਵੇਂ ਮੋਤੀਆ ਬਾਜ਼ਾਰ ਵਾਲੀ ਚੋਰੀ ਦੀ ਵਾਰਦਾਤ ਜਿਵੇਂ ਹੋਈ ਸੀ ਕਿ ਗੋਲਡ ਦੀ ਤੇ ਜਵੈਲਰੀ ਦੀ, ਭਾਰੀ ਕੈਸ਼ ਸੀ ਤੇ ਜਵੈਲਰੀ ਸੀ, ਉਹ ਵੀ ਭਾਲ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਜਲਦੀ ਕਰ ਦਿੱਤੀ ਗਈ ਸੀ ਕਿ ਹੁਣ ਫਿਰ ਦੁਬਾਰਾ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਜਿਹੜੀ ਇਹ ਚੋਰੀ ਨੂੰ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਇਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜਾ ਇਹਨਾਂ ਦਾ ਕੈਸ਼ ਤੇ ਜਵੈਲਰੀ ਚੋਰੀ ਹੋਈ ਹੈ, ਉਹ ਜਲਦੀ ਤੋਂ ਜਲਦੀ ਮਿਲ ਜਾਵੇ ਤਾਂ ਜੋ ਇਹਨਾਂ ਦਾ ਵੀ ਪੁਲਿਸ ਪ੍ਰਸ਼ਾਸਨ ਤੇ ਵਿਸ਼ਵਾਸ ਬਣਿਆ ਰਹੇ। ਦੇਖਦੇ ਹਾਂ ਹੁਣ ਪੁਲਿਸ ਪ੍ਰਸ਼ਾਸਨ ਕਦੋਂ ਇਸ ਦੀ ਜਿਹੜੀ ਭਾਲ ਹੈ ਕਦੋਂ ਪੂਰ ਚੜ੍ਹਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇੱਕ ਵਾਰੀ ਫਿਰ ਦੁਬਾਰਾ ਅਪੀਲ ਕਰਦੇ ਹਾਂ ਕਿ ਵੀ ਇਹਨਾਂ ਏਰੀਆ ਦੇ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਇੱਥੇ ਕੋਈ ਨੁਕਸਾਨ ਜਿਹੜੀਆਂ ਘਟਨਾਵਾਂ ਨਿੱਤ ਦੀਆਂ ਵਾਪਰਦੀਆਂ ਨੇ ਉਹ ਨਾ ਵਾਪਰਨ। ਤੇ ਵੀਰ ਜੀ ਨਾਲ ਵੀ ਗੱਲ ਕਰਦੇ ਹਾਂ ਕਿੰਨਾ ਕੁ ਸਮਾਨ ਸੀ ਤੇ ਕੀ ਕੀ ਨਗ ਨੇ ਜਿਹੜੇ ਚੋਰੀ ਹੋਏ ਨੇ।
6 ਕੁ ਤੋਲੇ ਸੋਨਾ ਸੀ ਭਾਈ, ਬਾਕੀ ਉਹ ਥੱਲੇ 20,000 ਰੁਪਇਆ ਸੀ, ਉਹ ਸਾਰਾ ਲੈ ਭੰਨ ਤਰੋੜ ਕੇ ਲੈ ਗਏ ਨੇ। ਸਾਰੇ ਜੰਦਰੇ ਬੂਹੇ ਤਰੋੜ ਤੇ ਨੇ, ਗਾਲੇ ਜਿਸੇ ਤੇ ਮਾਰੀਆਂ ਕੁੰਡੀਆਂ ਜੰਦਰੇ।
ਇਹ ਕਿੰਨੇ ਕੁ ਵਜੇ ਦੀ ਵੀਰ ਜੀ ਇਹ ਵਾਰਦਾਤ ਜਿਹੜੀ ਹੋਈ ਹੈ ਇਹ?
9:30 ਵਜੇ ਦੀ, ਬਸ ਮਿੰਟ ਤੋਂ ਉੱਧਰ ਲਾ ਲਓ ਉੱਧਰ ਲਾ ਲਓ।
9:30 ਵਜੇ ਇਹ ਕਿ ਵੀ ਜਿਹੜੀ ਚੋਰੀ ਦੀ ਘਟਨਾ ਹੋਈ ਹੈ ਇਹ।
ਹਾਂ,
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜਿਹੜਾ ਸਾਡਾ ਸਮਾਨ ਗੁਆਚਿਆ ਹੈ, ਚੋਰ ਉਹਨਾਂ ਨੇ ਲੁੱਟਿਆ, ਉਹ ਸਾਨੂੰ ਮਿਲ ਜਾਵੇ ਤੇ ਇਹਨਾਂ ਦੀ ਗੌਰ ਕੀਤੀ ਜਾਏ, ਅੱਗੋਂ ਵਾਸਤੇ ਇਹਨਾਂ ਨੂੰ ਕੋਈ ਡੱਕਾ ਲਾਇਆ ਜਾਏ। ਤੇ ਬਹੁਤ ਮਿਹਰਬਾਨੀ ਹੋਏਗੀ।
ਜੀ।
ਹੋਰ ਮਸਾਂ ਹੁਣ ਆਏ ਖਲੋ ਖਲੋ ਕੇ ਰਾਤਾਂ ਨੂੰ ਕੁੜੀ ਆਵੇ। ਕੋਈ ਉਹਨਾਂ ਨਹੀਂ ਵੇਖਿਆ, ਨਾ ਕੋਈ ਲਾਈਟ ਫਾਈਟ ਹੈ ਨਹੀਂ ਸੀ ਤੇ ਕੰਧ ਨੂੰ ਟੱਪ ਕੇ ਤੇ ਅੰਦਰ ਵੜੇ ਨੇ ਮਿੰਟੋ ਮਿੰਟੀ। ਅੱਗੋਂ ਕੋਈ ਨਹੀਂ ਪਤਾ ਲੱਗਾ ਕਿ ਤੇ ਲੋਕ ਤਰੋੜੇ ਨੇ ਕੀ ਕੀਤਾ, ਕੀ ਨਹੀਂ ਕੀਤਾ।
ਕੈਮਰਾ ਬੰਦ ਕਰ।
ਕੈਮਰੇ ਬੰਦ ਕਰਤੇ ਸਾਰੇ ਉਹਨਾਂ ਆ ਕੇ ਤੇ ਬਸ ਸਾਨੂੰ ਫਿਰ ਪਤਾ ਲੱਗਾ ਉਦੋਂ ਦੇ ਭੱਜਣ ਡਏ ਆ।
ਜੀ।
ਇਹ ਤਾਂ ਆਪਣੀ ਜਾਨ ਬਚ ਗਈ, ਜੇ ਅੰਦਰ ਹੁੰਦੇ ਇਹਨਾਂ ਨੂੰ ਕਿਹੜਾ ਛੱਡਦੇ ਉਹ।
ਮੂੰਹ ਬੰਨਿਆ ਸੀ।
ਕੀ ਮੰਗ ਕਰਦੇ ਹੋ ਮਾਤਾ ਜੀ?
ਹਾਂ, ਮੂੰਹ ਬੰਨਿਆ ਸੀ।
ਮਾਤਾ ਇਹੀ ਅਸੀਂ ਤੇ ਆਨੇ ਹਾਂ ਵੀ ਸਾਡਾ ਸਮਾਨ ਸਾਨੂੰ ਵਾਪਸ ਮਿਲ ਜਾਏ ਤੇ ਬੜੀ ਮਿਹਰਬਾਨੀ ਹੋਵੇਗੀ। ਨਾਲੇ ਤੇ ਉਹਨੇ ਆ ਕੇ ਸਾਡਾ ਇੰਨਾ ਮਾਣ ਕੀਤਾ, ਨਾਲੇ ਸਾਰਾ ਸਮਾਨ ਲੈ ਗਏ, ਸਾਰੀ ਜ਼ਿੰਦਗੀ ਦੀ ਕਮਾਈ ਸੀ
ਜੀ।
ਸਾਰੀ ਉਹਨਾਂ।
ਮਾਤਾ ਜੀ, ਕਿੰਨਾ ਨੁਕਸਾਨ ਹੋਇਆ ਇੱਥੇ ਉੱਪਰੋਂ ਗੋਲਡ ਤੋਂ ਇਲਾਵਾ ਉਰੇ?
ਉੱਥੇ 20,000 ਰੁਪਇਆ ਪਿਆ ਸੀ ਲਿਫਾਫੇ ਦੇ ਵਿੱਚ। ਆ ਪਿੱਛੇ ਮੁੰਡੇ ਦਾ ਕੀਤਾ ਸੀ, ਉਹਦੇ ਵਿੱਚ ਕਾਰਡ ਵਿੱਚ, ਕਾਰਟਾਂ ਦੇ ਵਿੱਚ ਪੈਸੇ ਪਏ ਸੀ, ਉਹ ਵੀ ਲੈ ਗਏ।
ਤੇ ਤੁਹਾਨੂੰ ਇਹ ਪਤਾ ਕਦੋਂ ਕੁ ਲੱਗਿਆ ਇਹ, ਜਦੋਂ ਨੁਕਸਾਨ ਹੋਇਆ ਤੁਹਾਡਾ ਇਹ? ਕਦੋਂ ਲੱਗਿਆ ਜੀ ਪਤਾ ਤੁਹਾਨੂੰ ਇਹ?
ਸਵੇਰੇ ਲੱਗਾ ਪਤਾ।
ਸਵੇਰੇ ਜਦੋਂ ਤੁਸੀਂ ਆ ਕੇ ਦੇਖਿਆ ਹੋਣਾ ਕਿ ਵੀ ਆਹ ਲੋਕ ਵਗੈਰਾ ਆਪਣੇ ਜਿਹੜੇ ਟੁੱਟੇ ਹੋਏ ਨੇ।
ਹਾਂ।
ਦੇਖ ਸਕਦੇ ਹੋ ਇੱਥੇ ਜਿਹੜਾ ਲੋਕ ਵੀ ਟੁੱਟਿਆ ਹੈ ਅਲਮਾਰੀ ਦਾ, ਤੇ ਮਾਤਾ ਦਾ ਕਹਿਣਾ ਹੈ ਕਿ ਵੀ ਇਸ ਅਲਮਾਰੀ ਦੇ ਵਿੱਚੋਂ ਕੈਸ਼ ਸੀ ਜਿਹੜਾ ਚੋਰੀ ਹੋਇਆ ਹੈ। ਤੇ ਤੁਹਾਨੂੰ ਉਹ ਦਰਾਜ ਵੀ ਦਿਖਾ ਦਿੰਦੇ ਜਿਹੜੀ ਕਿ ਵੀ ਚੋਰਾਂ ਨੇ ਜਿਹੜਾ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਫਰੋੜਾ ਫਰਾਲੀ ਕੀਤੀ ਗਈ ਹੈ। ਸਾਰਾ ਸਮਾਨ ਦੇਖ ਸਕਦੇ ਹੋ ਕਿਵੇਂ ਉਲਟ ਫੁਲਟ ਹੋਇਆ ਪਿਆ ਤੇ ਜਿਹੜਾ ਮਾਤਾ ਜੀ ਦਾ ਤੇ ਬਜ਼ੁਰਗਾਂ ਦਾ ਕਹਿਣਾ ਹੈ ਕਿ ਵੀ ਸਾਰੀ ਜ਼ਿੰਦਗੀ ਦੀ ਕਮਾਈ ਹੁੰਦੀ ਹੈ ਗੋਲਡ ਜਵੈਲਰੀ, ਬੰਦਾ ਕਿਵੇਂ ਬਣਾਉਂਦਾ ਆਪਣੇ ਧੀਆਂ ਬੱਚਿਆਂ ਵਾਸਤੇ। ਤੇ ਦੇਖ ਸਕਦੇ ਹੋ ਕਿਵੇਂ ਬੇਖੌਫ ਚੋਰਾਂ ਵੱਲੋਂ ਨਿੱਤ ਦੀਆਂ ਹੀ ਕੋਈ ਨਾ ਕੋਈ ਘਟਨਾਵਾਂ ਹੈ ਜਿਹੜੀ ਸੋਸ਼ਲ ਮੀਡੀਆ ਜਾਂ ਅਖਬਾਰਾਂ ਰਾਹੀਂ ਪਤਾ ਲੱਗਦੀ ਹੈ ਕਿ ਵੀ ਅੱਜ ਉੱਥੇ ਜਾਂ ਇੱਥੇ ਬਹੁਤ ਚੋਰੀਆਂ ਹੋ ਰਹੀਆਂ ਨੇ। ਤੇ ਪ੍ਰਸ਼ਾਸਨ ਨੂੰ ਵੀ ਅਸੀਂ ਦੁਬਾਰਾ ਇੱਕ ਵਾਰ ਫਿਰ ਬੇਨਤੀ ਕਰਦੇ ਹਾਂ, ਜਿੱਦਾਂ ਮੋਤੀਆ ਬਾਜ਼ਾਰ ਵਾਲੀ ਚੋਰੀ ਦਾ ਮਾਮਲਾ ਹੱਲ ਹੋਇਆ ਸੀ ਕਿ ਵੀ 32-33 ਤੋਲੇ ਜਿੰਨਾ ਵੀ ਜੋ ਗੋਲਡ ਸੀ ਉਹਨਾਂ ਦਾ ਮਿਲ ਗਿਆ ਸੀ, ਐਵੇਂ ਹੀ ਇਹਨਾਂ ਚੋਰਾਂ ਦੀ ਵੀ ਭਾਲ ਕੀਤੀ ਜਾਵੇ ਤਾਂ ਜੋ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਹੈ, ਇਹ ਨੁਕਸਾਨ ਦੀ ਭਰਪਾਈ ਹੋ ਸਕੇ। ਤੇ ਘਰ ਦੇ ਜਿਹੜੇ ਜੀਅ ਨੇ, ਮੈਂਬਰਾਂ ਦਾ ਕਹਿਣਾ ਹੈ ਕਿ ਵੀ ਹਰ ਚੀਜ਼ ਨੂੰ ਉਹਨਾਂ ਨੇ ਫਰੋਲਾ ਫਰਾਲੀ ਕੀਤੀ ਹੈ ਕਿ ਵੀ ਉਹਨਾਂ ਨੇ ਕੀਮਤੀ ਸਮਾਨ ਦੀ ਭਾਲ ਕੀਤੀ ਹੈ। ਦੇਖ ਸਕਦੇ ਹੋ ਬੈੱਡ ਦੇ ਗੱਦੇ ਚੱਕ ਕੇ ਵੀ ਥੱਲੇ ਉਹਨਾਂ ਨੇ ਪੂਰੀ ਭਾਲ ਕੀਤੀ ਹੈ ਕਿ ਵੀ ਇੱਥੇ ਵੀ ਕੋਈ ਕੈਸ਼ ਜਾਂ ਜਵੈਲਰੀ ਮਿਲ ਜਾਵੇ। ਤੇ ਹੋਵੇ ਨਾ ਹੋਵੇ, ਦੇਖੋ ਬਹੁਤ ਮਾੜੀ ਗੱਲ ਹੈ, ਇਨਸਾਨ ਸਾਰੀ ਜ਼ਿੰਦਗੀ ਲਾ ਦਿੰਦਾ ਇਹ ਆਪਣੀ ਕਿਰਤ ਕਰਦੇ ਕਰਦੇ, ਤੇ ਪਰ ਜਿਹੜੇ ਬੇਖੌਫ ਚੋਰਾਂ ਵੱਲੋਂ ਜਿਹੜਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਬਹੁਤ ਗਲਤ ਗੱਲ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਸ ਏਰੀਏ ਦੇ ਵਿੱਚ ਗਸ਼ਤ ਵਧਾਈ ਜਾਵੇ। ਦੇਖ ਸਕਦੇ ਹੋ ਕਿ ਵੀ ਇਹ ਬਜ਼ੁਰਗਾਂ ਦਾ ਕਹਿਣਾ ਹੈ ਕਿ ਵੀ ਸਾਰੀ ਜ਼ਿੰਦਗੀ ਦੀ ਕਮਾਈ ਸੀ ਜਿਹੜੀ ਕਿ ਵੀ ਬਣਾਈ ਹੋਈ ਸੀਗੀ, ਕਿ ਵੀ 9:30 ਵਜੇ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ ਇਹ ਟਾਈਮ ਤੱਕ, ਤਕਰੀਬਨ ਸਭ ਹਰ ਕੋਈ ਜਾਗਦੇ ਹੀ ਨੇ, ਪਰ ਬੇਖੌਫ ਚੋਰਾਂ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੇਖ ਸਕਦੇ ਹੋ ਇਹ ਗੋਲਡ ਦੇ ਜਵੈਲਰੀ ਦੇ ਉਹ ਬਾਕਸ ਨੇ ਜਿਹੜੇ ਕਿ ਵੀ ਖਾਲੀ ਕਰਕੇ ਡੱਬੇ ਛੱਡ ਗਏ ਨੇ ਤੇ ਗੋਲਡ ਜਵੈਲਰੀ ਨਾਲ ਹੀ ਲੈ ਗਏ ਨੇ। ਤੇ 6 ਕੁ ਤੋਲੇ ਸਮਾਨ ਦੱਸਦੇ ਨੇ ਜਿਹੜਾ ਚੋਰੀ ਹੋਇਆ ਤੇ ਕੁਝ ਕੈਸ਼ ਵੀ ਹੈ। ਗੱਲ ਕਰਦੇ ਹਾਂ ਘਰ ਦੇ ਮੈਂਬਰਾਂ ਨਾਲ।
ਆਹ ਗਮਲਾ ਚੁੱਕ ਕੇ ਉੱਪਰ ਕੰਧ ਦੇ ਉੱਤੇ ਰੱਖਤਾ ਤੇ ਆਪ ਅੰਦਰ ਵੜ ਗਏ ਨੇ। ਹੱਥ ਵਿੱਚ ਪੇਚਕਸ ਸੀ ਵੱਡਾ ਸਾਰਾ, ਉਹ ਵੀ ਉਹਦਾ ਇੱਥੇ ਰਹਿ ਗਿਆ।
ਕਿ ਵੀ ਜਿਹੜੀ ਉਹ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੋਈ ਜਿਹੜਾ ਨਾਲ ਉਹਨਾਂ ਨੇ ਆਪਣਾ ਸੰਦ ਸਮਾਨ ਰੱਖਿਆ ਸੀ, ਉਹ ਵੀ ਇੱਥੇ ਹੀ ਰਹਿ ਗਿਆ। ਤੇ ਇੱਕ ਵਾਰ ਫਿਰ ਅਸੀਂ ਕਹਿੰਦੇ ਹਾਂ ਕਿ ਵੀ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਏਰੀਆ ਦੇ ਵਿੱਚ ਗਸ਼ਤ ਵਧਾਈ ਜਾਵੇ।
ਧਿਆਨ ਨਹੀਂ ਸੀ ਜੀ, ਪਾਪਾ ਜੀ ਦਾ ਐਕਸੀਡੈਂਟ ਹੋ ਗਿਆ, ਹੱਥ ਕਰੋਗੇ, ਐਕਸੀਡੈਂਟ ਹੋ ਗਿਆ, ਤਾਂ ਕਰਕੇ ਸਾਤੋਂ ਜਾਇਆ ਨਹੀਂ ਗਿਆ ਰਾਤ ਨੂੰ ਰਿਪੋਰਟ ਲਿਖਾਉਣ ਵਾਸਤੇ।
ਜੀ।
ਮੇਰੇ ਹਸਬੈਂਡ ਡਿਊਟੀ ਤੇ ਸੀਗੇ, ਇਸ ਕਰਕੇ ਘਰ ਕੋਈ ਨਾ ਹੋਣ ਕਰਕੇ ਰਾਤ ਨਹੀਂ ਰਿਪੋਰਟ ਲਿਖਾਈ ਗਈ, ਹੁਣ ਲਿਖਾਵਾਂਗੇ।
ਤੇ ਘਰ ਦੇ ਵਿੱਚ ਬਜ਼ੁਰਗਾਂ ਦਾ ਕਹਿਣਾ ਹੈ ਕਿ ਵੀ ਇਕੱਲੇ ਹੀ ਸੀਗੇ ਤੇ ਜਿਹੜਾ ਇਹ ਨੁਕਸਾਨ ਹੋਇਆ ਤੇ ਜਲਦੀ ਤੋਂ ਜਲਦੀ ਭਾਲ ਕੀਤੀ ਜਾਵੇ ਤੇ ਇਹਨਾਂ ਦਾ ਵੀ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ।
ਦੇਖ ਸਕਦੇ ਹੋ, ਇਹ ਉਹ ਘਰ ਹੈ ਜਿੱਥੇ ਚੋਰਾਂ ਵੱਲੋਂ ਬੇਖੌਫ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਲੋਕਰ ਨੇ ਜਿਹੜੇ ਕਿ ਵੀ ਤੋੜ ਕੇ ਜਿਹੜੇ ਕੀਮਤੀ ਜੇਵਰਾਤ ਨੇ ਇਨਸਾਨ ਕਿਵੇਂ ਬਣਾਉਂਦਾ ਹੈ, ਆਪਾਂ ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਸੋਚ ਹੀ ਸਕਦੇ ਹਾਂ। ਤੇ ਜਿਹੜਾ ਇਹ ਨੁਕਸਾਨ ਹੋਇਆ ਬਹੁਤ ਮਾੜੀ ਗੱਲ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ।